ਤੁਹਾਨੂੰ।
ਅੱਛਾ ਜੀ।
ਜਦੋਂ ਵੀ ਬੱਚਾ ਤੁਹਾਡਾ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ, ਐਨੀ ਟਾਈਮ ਚੌਵੀ ਸੱਤ, ਬਸ ਇੱਕ ਬਟਨ ਦੱਬੇਗਾ, ਤੁਹਾਨੂੰ ਕਾਲ ਆ ਜਾਏਗਾ।
ਅੱਛਾ ਜੀ, ਚਲ
ਮਾਪੇ ਹਮੇਸ਼ਾ ਫਿਕਰ 'ਚ ਰਹਿੰਦੇ ਨੇ ਕਿ ਯਾਰ ਕਿੱਥੇ ਆ, ਕਿੱਥੇ ਨਹੀਂ ਹੈ। ਇਹ ਲਵਾ ਕੇ ਤੁਸੀਂ ਬੇਫਿਕਰ ਹੋ ਜਾਓ, ਤੁਹਾਡੇ ਹਰ ਚੌਵੀ ਸੱਤ ਬੱਚਾ ਤੁਹਾਡੀ ਨਿਗਾਹ ਦੇ ਵਿੱਚ ਹੈ।
ਠੀਕ ਹੈ ਜੀ।
ਹੁਣ ਮੰਨ ਲਓ ਮੈਂ ਦੇਖਣਾ ਹੈ ਸਾਰਾ ਦਿਨ ਮੇਰੀ ਗੱਡੀ ਗਈ ਕਿੱਥੇ ਕਿੱਥੇ, ਜਸਟ ਇੱਕ ਕਲਿੱਕ ਕੀਤਾ, ਹਿਸਟਰੀ, ਪੂਰੇ ਦਿਨ ਦੀ ਹਿਸਟਰੀ ਆ ਜਾਏਗੀ ਇਹਦੇ
ਹਾਂਜੀ ਹਾਂਜੀ। ਪੂਰੇ ਦਿਨ ਦੀ। ਆਹ ਦੇਖੋ ਦੋਸਤੋ, ਇਹ ਕਾਰ ਚਾਰਜਰ ਵਾਂਗੂ ਲੱਗੂਗਾ ਤੁਹਾਨੂੰ, ਜਿਵੇਂ ਕਾਰ ਚਾਰਜਰ ਆਪਾਂ ਲਾਇਆ ਹੁੰਦਾ ਕਾਰ ਦੇ ਵਿੱਚ, ਪਰ ਅਸਲ ਦੇ ਵਿੱਚ ਇਹ ਜੀਪੀਐਸ ਹੈ।
ਇਹਦੇ ਵਿੱਚ ਇਹ ਪਲੱਗ ਐਂਡ ਪਲੇ। ਤੁਸੀਂ ਮਲਟੀਪਲ, ਤੁਹਾਡੇ ਘਰ ਦੇ ਵਿੱਚ ਤਿੰਨ ਚਾਰ ਵਹੀਕਲਸ ਨੇ, ਠੀਕ ਹੈ, ਤੁਸੀਂ ਪਲੱਸ ਬੱਚਾ ਕਿੱਥੇ ਆ ਜਾ ਰਿਹਾ, ਬੱਸ ਦੇ ਵਿੱਚ ਕਿੰਨੇ ਦੀ ਸਪੀਡ ਤੇ ਜਾ ਰਿਹਾ, ਉਹ ਸਭ ਟਰੈਕ ਹੁੰਦਾ ਰਹੇਗਾ, ਸਭ ਟਰੈਕ ਹੋਏਗਾ।
ਓਕੇ ਜੀ, ਸਕਦਾ ਹੈ। ਅੱਛਾ ਜੀ, ਉਹ ਸਾਰਾ ਟਰੈਕ ਹੋਊਗਾ। ਵੈਨ ਕਿੱਥੇ ਜੀ ਪਹੁੰਚ ਗਈ?
ਵੈਨ ਕਿੱਥੇ ਪਹੁੰਚ ਗਈ, ਤੁਹਾਡਾ ਬੱਚਾ ਘਰ ਆਉਣ ਵਾਲਾ ਹੈ, ਤੁਸੀਂ ਗੇਟ ਦੇ ਬਾਹਰ ਜਾ ਕੇ ਖੜੇ ਹੋ ਜਾਓ, ਇਹਦੇ ਵਿੱਚ ਅੰਦਰ ਹਿਡਨ ਅਟੈਚ ਹੋ ਜਾਂਦੇ ਨੇ।
ਅੱਛਾ ਅੱਛਾ।
ਆਪਾਂ ਮੋਬਾਈਲ ਤੇ ਇਸ ਤਰ੍ਹਾਂ ਐਪਲੀਕੇਸ਼ਨ ਮਿਲੇਗਾ ਆਪਾਂ।
ਜਿਵੇਂ ਕਿ ਤੁਹਾਡਾ ਕੋਈ ਟਰਾਂਸਪੋਰਟ ਦਾ ਕੰਮ ਹੈ, ਤੁਹਾਡੀ ਆਪਣੀ ਗੱਡੀ ਹੈ, ਹਨਾ, ਕਿਸੇ ਵੀ ਪ੍ਰਕਾਰ ਦੀ ਟਰੈਕਿੰਗ ਤੁਸੀਂ ਕਰਨੀ ਚਾਹੁੰਦੇ ਹੋ ਤੁਹਾਡੇ ਆਪਣੇ ਵਹੀਕਲ ਦੀ, ਆਪਣੇ ਟਰਾਂਸਪੋਰਟ ਦੀ ਜਾਂ ਆਪਣੇ ਬੱਚੇ ਤੱਕ ਦੀ, ਤਾਂ ਹੁਣ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਪੁਰੀ ਟਰੈਕਟਰਸ ਵਾਲੇ ਨੇ ਸਾਰਾ ਸੋਲੂਸ਼ਨ ਲੈ ਆਂਦਾ। ਸੋਲੂਸ਼ਨ ਕੀ ਆ, ਆਜੋ ਆਪਾਂ ਕਰਦੇ ਹਾਂ ਗੱਲ, ਕਿਉਂਕਿ ਗੱਡੀ ਜਿੱਥੇ ਵੀ ਜਾਊਗੀ, ਜਿੱਥੇ ਵੀ ਗੱਡੀ ਜਾਊਗੀ, ਜਿੱਥੇ ਵੀ ਤੁਹਾਡਾ ਬੱਚਾ ਜਾਊਗਾ ਜਾਂ ਕਿਸੇ ਦੀ ਵੀ ਸੇਫਟੀ ਲਈ ਹੁਣ ਤੁਹਾਨੂੰ ਚਿੰਤਾ ਦੀ ਲੋੜ ਨਹੀਂ ਹੈ, ਕਿਉਂਕਿ ਉਹ ਤੁਹਾਡੇ ਹਰ ਵਕਤ ਜਿਹੜੀ ਤੁਹਾਡੀ ਗੱਡੀ ਹੈ ਜਾਂ ਤੁਹਾਡਾ ਕੋਈ ਆਪਣਾ ਹੈ, ਹਨਾ, ਉਹ ਤੁਹਾਡੇ ਟਰੈਕ ਦੇ ਵਿੱਚ ਰਹੇਗਾ। ਅਸੀਂ ਕਰਦੇ ਹਾਂ ਭਰਾਵਾਂ ਨਾਲ ਗੱਲ।
ਹਾਂਜੀ ਜੀ,
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਰ, ਹੁਣ ਦੱਸੋ ਸਾਨੂੰ ਦਰਸ਼ਕਾਂ ਨੂੰ, ਹਨਾ, ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਆਪਣੇ ਕੋਲੇ, ਪਹਿਲਾਂ ਇਹ ਦੱਸ ਦਿਓ ਗੱਡੀ ਨੂੰ ਟਰੈਕ ਕਰਨ ਲਈ।
ਸਰ ਹਾਂ, ਆਪਣੇ ਕੋਲ ਸਰ ਆਪਣੇ ਕੋਲ ਗੱਡੀ ਨੂੰ ਟਰੈਕ ਕਰਨ ਲਈ ਅਲੱਗ-ਅਲੱਗ ਤਰ੍ਹਾਂ ਦੇ ਮਾਡਲ ਆ ਰਹੇ ਨੇ, ਵਾਇਰਿੰਗ ਵਾਲੇ ਪਲੱਸ ਵਾਇਰਲੈਸ।
ਅੱਛਾ ਜੀ।
ਜਿਹੜੇ ਵਾਇਰਿੰਗ ਵਾਲੇ ਮਾਡਲ ਨੇ ਆ ਰਹੇ ਨੇ ਸਾਡੇ ਕੋਲ।
ਅੱਛਾ ਜੀ। ਅੱਛਾ ਜੀ, ਇਹ ਗੱਡੀ ਨੂੰ ਟਰੈਕ ਕਰਨ ਲਈ ਹੈ ਜੀ।
ਇਹ ਗੱਡੀ ਦੇ, ਹਾਂਜੀ, ਇਹ ਗੱਡੀ ਦੇ ਵਿੱਚ ਅੰਦਰ ਹਿਡਨ ਅਟੈਚ ਹੋ ਜਾਂਦੇ ਨੇ।
ਅੱਛਾ ਅੱਛਾ।
ਆਪਾਂ ਮੋਬਾਈਲ ਤੇ ਇਸ ਤਰ੍ਹਾਂ ਐਪਲੀਕੇਸ਼ਨ ਮਿਲੇਗਾ ਆਪਾਂ ਨੂੰ, ਆਪਾਂ ਲਾਈਵ ਟਰੈਕ ਕਰ ਸਕਦੇ ਹਾਂ, ਐਪ ਡਾਊਨਲੋਡ ਹੋ ਜਾਏਗਾ ਜੀ।
ਮੋਬਾਈਲ ਤੇ ਉਹ ਮੋਬਾਈਲ ਤੇ ਐਪ ਡਾਊਨਲੋਡ ਹੋ ਜੂਗੀ ਜੀ। ਠੀਕ ਹੈ ਜੀ।
ਹਾਂਜੀ, ਇਸ ਤਰ੍ਹਾਂ ਐਪਲੀਕੇਸ਼ਨ ਹੈ, ਤੁਸੀਂ ਪੂਰੀ ਲਿਸਟ ਆਏਗੀ ਤੁਹਾਨੂੰ ਗੱਡੀਆਂ ਦੀ, ਕਿਹੜੀ ਗੱਡੀ ਕਿੰਨੇ ਦੀ ਸਪੀਡ ਤੇ ਚੱਲ ਰਹੀ ਹੈ, ਤੁਹਾਨੂੰ ਸਾਰਾ ਡਾਟਾ ਇੱਥੇ ਮਿਲਦਾ ਰਹੇਗਾ।
ਓਕੇ ਓਕੇ ਜੀ। ਜਿਹੜੀ ਗੱਡੀ ਦੇ ਵਿੱਚ ਆਪਾਂ ਇਹ ਫਿੱਟ ਕਰਤਾ।
ਹਾਂਜੀ, ਤੁਸੀਂ
ਓਕੇ ਜੀ। ਜਿਵੇਂ ਕਿਸੇ ਦੀ ਟਰਾਂਸਪੋਰਟ ਹੈ ਜਾਂ ਬੱਸਾਂ ਦਾ ਕੰਮ ਹੈ ਜਾਂ ਜਿਵੇਂ ਕੋਈ ਟੈਕਸੀਆਂ ਵਗੈਰਾ ਚੱਲਦੀਆਂ ਨੇ, ਹਨਾ।
ਹਾਂਜੀ ਹਾਂਜੀ ਟੈਕਸੀ ਵਗੈਰਾ ਚੱਲਦੇ ਨੇ।
ਅੱਛਾ ਜੀ, ਉਹਨਾਂ ਲਈ
ਤੁਸੀਂ ਸਾਰ ਦੇਖ ਸਕਦੇ ਹੋ, ਲਾਈਵ ਸਪੀਡ ਹੈ, ਲਾਈਵ ਲੋਕੇਸ਼ਨ ਹੈ। ਇੱਕ ਕਲਿੱਕ ਕੀਤਾ, ਤੁਹਾਡੀ ਗੱਡੀ ਟਰੈਕ ਹੋ ਗਈ। ਆਲ ਇੰਡੀਆ ਗੱਡੀ ਕਿੱਥੇ ਮਰਜ਼ੀ ਚੱਲਦੀ ਹੋਵੇ ਤੁਹਾਡੀ, ਇਹ ਗੱਡੀ ਤੁਹਾਡੀ ਟਰੈਕ ਹੋ ਗਈ ਜੀ।
ਠੀਕ ਹੈ ਸਰ।
ਠੀਕ ਹੈ ਜੀ, ਹਾਂ, ਆਲ ਇੰਡੀਆ ਗੱਡੀ ਜਿੱਥੇ, ਹਾਂ, ਇਹ ਗੱਡੀ ਜਾ ਰਹੀ ਹੈ, live Speed ਆਏਗੀ ਤੁਹਾਨੂੰ, ਬੱਤੀ ਦੀ ਸਪੀਡ ਜਾ ਰਹੀ ਹੈ।
ਅੱਛਾ, ਇਹ ਜਾਂਦੀ ਹੈ ਨਾ ਬਈ ਇੱਥੇ ਗੱਡੀ। okay okay okay. ਇਕੱਤੀ ਦੀ ਸਪੀਡ ਤੇ ਜਾ ਰਹੀ ਹੈ।
ਹੁਣ ਮੰਨ ਲਓ ਮੈਂ ਦੇਖਣਾ ਹੈ ਸਾਰਾ ਦਿਨ ਮੇਰੀ ਗੱਡੀ ਗਈ ਕਿੱਥੇ ਕਿੱਥੇ, ਜਸਟ ਇੱਕ ਕਲਿੱਕ ਕੀਤਾ, ਹਿਸਟਰੀ, ਪੂਰੇ ਦਿਨ ਦੀ ਹਿਸਟਰੀ ਆ ਜਾਏਗੀ ਇਹਦੇ।
ਹਾਂਜੀ ਹਾਂਜੀ। ਪੂਰੇ ਦਿਨ ਦੀ ਹਿਸਟਰੀ, ਮਤਲਬ ਜਿਨ੍ਹਾਂ ਨੇ ਜਾਂ ਤਾਂ ਕੋਈ ਡਰਾਈਵਰ ਰੱਖੇ ਆ ਜਾਂ ਹੋਰ, ਹਨਾ, ਉਹ ਟਰੈਕਿੰਗ ਟਰੈਕਿੰਗ ਕਰਨੀ ਚਾਹੁੰਦੇ ਆ ਨਾ ਵੀ ਕਿੱਥੇ ਆ।
ਹਾਂਜੀ, ਹੂੰ ਪੂਰੇ ਆਰਾਮ। ਆਹ ਦੇਖੋ ਜੀ, ਪੂਰਾ ਮੈਪ ਬਣ ਗਿਆ।
ਅੱਛਾ ਜੀ, ਆਹ ਦੇਖੋ ਦੋਸਤੋ, ਗੱਡੀ ਦਾ ਪਤਾ ਲੱਗ ਜਾਂਦਾ ਵੀ ਕਿੱਥੇ ਜਾਂਦੀ ਹੈ।
ਆਹ ਟਾਈਮਿੰਗ ਚੱਲ ਰਹੀ ਹੈ, ਨਾਲ ਨਾਲ ਉਹਦੀ ਸਪੀਡ ਆ ਰਹੀ ਹੈ।
ਇਹ ਡਿਵਾਇਸ ਗੱਡੀ ਚਲਾਉਣੀ ਆਪਾਂ, ਐਪਲੀਕੇਸ਼ਨ ਆਪਣੇ ਫੋਨ ਚਲਾਉਣੀ, ਤੇ ਨਾਲ ਆਪਣੇ ਕੋਲ ਕੈਮਰਾ ਵਗੈਰਾ ਵੀ ਲੱਗ ਜਾਂਦਾ ਜੀ, ਨਾਲ ਕੈਮਰਾ ਵੀ ਫਿੱਟ ਹੋ ਜਾਂਦਾ ਹੈ।
ਐਪਲੀਕੇਸ਼ਨ ਫੋਨ ਤੇ ਆ ਗਿਆ, ਕੈਮਰਾ ਵਗੈਰਾ ਵੀ ਹੈ। ਹਾਂਜੀ, ਡੈਸ਼ ਕੈਮ ਵੀ ਆਪਣੇ ਕੋਲ ਆ। ਵਾਇਰਲੈਸ ਨੇ ਸਾਡੇ, ਇਹ ਲੱਗਦਾ ਕਾਰ ਚਾਰਜਰ ਦੀ ਤਰ੍ਹਾਂ।
ਓਕੇ, ਇਹ ਅੱਛਾ, ਆਹ ਦੇਖੋ ਦੋਸਤੋ, ਇਹ ਕਾਰ ਚਾਰਜਰ ਵਾਂਗੂ ਲੱਗੂਗਾ ਤੁਹਾਨੂੰ, ਜਿਵੇਂ ਕਾਰ ਚਾਰਜਰ ਆਪਾਂ ਲਾਇਆ ਹੁੰਦਾ ਕਾਰ ਦੇ ਵਿੱਚ, ਪਰ ਅਸਲ ਦੇ ਵਿੱਚ ਇਹ ਜੀ ਪੀ ਐਸ ਹੈ ਜੀ।
ਇਹ ਜੀ ਪੀ ਐਸ ਹੈ, ਇਹ ਤੁਹਾਡੇ ਬੱਚਿਆਂ ਦੀ ਸੇਫਟੀ ਲਈ ਆ ਗਿਆ।
ਠੀਕ ਹੈ ਜੀ। ਦੋਸਤੋ, ਆਹ ਚੀਜ਼ ਨਾ ਕਈ ਜਿਹੜੇ ਮਾਪਿਓ ਆ ਨਾ, ਆਪਣੇ ਬੱਚਿਆਂ ਬਾਰੇ ਚਿੰਤਤ ਰਹਿੰਦੇ ਆ ਕਿ ਉਹ ਮਤਲਬ ਕਿੱਥੇ ਨੇਗੇ।
ਠੀਕ,
ਸਕੂਲ ਦੇ ਵਿੱਚ ਵੀ ਤੁਸੀਂ ਇਹ ਬੈਗ ਦੇ ਵਿੱਚ ਪਾ ਸਕਦੇ ਹੋ ਹਨਾ।
ਹਾਂਜੀ ਹਾਂਜੀ।
ਤੇ ਇਹਦਾ ਕੀ ਸਿਸਟਮ ਹੈ?
ਇਹ ਡਿਵਾਈਸ ਆ ਜਿਹੜਾ ਤੁਹਾਨੂੰ ਐਕਟੀਵੇਟ ਕਰਕੇ ਦੇ ਦਿੱਤਾ ਜਾਊਗਾ ਤੁਹਾਨੂੰ।
ਅੱਛਾ ਜੀ, ਅੱਛਾ ਜੀ,
ਜਦੋਂ ਵੀ ਬੱਚਾ ਤੁਹਾਡਾ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ, ਐਨੀ ਟਾਈਮ ਚੌਵੀ ਸੱਤ, ਬਸ ਇੱਕ ਬਟਨ ਦੱਬੇਗਾ, ਤੁਹਾਨੂੰ ਕਾਲ ਆ ਜਾਏਗਾ।
ਅੱਛਾ ਜੀ, ਅੱਛਾ ਜੀ,
ਜੇ ਤੁਸੀਂ ਵੀ ਕਰਨਾ ਚਾਹੁੰਦੇ ਹੋ ਗੱਲ ਆਪਣੇ ਬੱਚੇ ਦੇ ਨਾਲ, ਬਸ ਉਹ ਇੱਕ ਕਾਲ ਕਰਨਾ ਤੁਸੀਂ, ਇੱਥੇ ਬੈਲ ਵੱਜਣੀ, ਬੱਚੇ ਨੇ ਇੱਥੋਂ ਪਿਕ ਕਰ ਲੈਣਾ।
ਹੂੰ, ਓਕੇ ਜੀ, ਓਕੇ, ਉਹ ਗੱਲ ਕਰ ਸਕਦਾ ਹੈ।
ਪਲੱਸ ਬੱਚਾ ਕਿੱਥੇ ਆ ਜਾ ਰਿਹਾ, ਬੱਸ ਦੇ ਵਿੱਚ ਕਿੰਨੇ ਦੀ ਸਪੀਡ ਤੇ ਜਾ ਰਿਹਾ, ਉਹ ਸਭ ਟਰੈਕ ਹੁੰਦਾ ਰਹੇਗਾ, ਸਭ ਟਰੈਕ ਹੋਏਗਾ।
ਅੱਛਾ ਜੀ, ਉਹ ਸਾਰਾ ਟਰੈਕ ਹੋਊਗਾ, ਵੈਨ ਕਿੱਥੇ ਜੇ ਪਹੁੰਚ ਗਈ।
ਵੈਨ ਕਿੱਥੇ ਪਹੁੰਚ ਗਈ, ਤੁਹਾਡਾ ਬੱਚਾ ਘਰ ਆਉਣ ਵਾਲਾ ਹੈ, ਤੁਸੀਂ ਗੇਟ ਦੇ ਬਾਹਰ ਜਾ ਕੇ ਖੜੇ ਹੋ ਜਾਓ ਕਿ ਬੱਸ ਆ ਗਈ।
ਦੋਸਤੋ, ਆਹ ਤਾਂ ਬਹੁਤ ਵਧੀਆ ਚੀਜ਼ ਆ ਯਾਰ ਬੱਚਿਆਂ ਵਾਸਤੇ ਹਨਾ, ਵੀ ਬੱਚਿਆਂ ਨੂੰ ਆਪਾਂ ਜਾਂ ਹੋਸਟਲ 'ਚ ਪੜ੍ਹਦਾ ਬੱਚਾ ਜਾਂ ਕਿਤੇ।
ਹਾਂਜੀ, ਇੱਕ ਹਾਂ ਹਾਂ ਇੱਕ ਦੋ ਬੱਚੇ ਨੇ ਅੱਜ ਕੱਲ੍ਹ ਦੀ ਡੇਟ 'ਚ, ਮਾਪੇ ਹਮੇਸ਼ਾ ਫਿਕਰ 'ਚ ਰਹਿੰਦੇ ਨੇ ਕਿ ਯਾਰ ਕਿੱਥੇ ਆ, ਕਿੱਥੇ ਨਹੀਂ ਹੈ।
ਹੂੰ,
ਇਹ ਲਵਾ ਕੇ ਤੁਸੀਂ ਬੇਫਿਕਰ ਹੋ ਜਾਓ, ਤੁਹਾਡੇ ਹਰ ਚੌਵੀ ਸੱਤ ਬੱਚਾ ਤੁਹਾਡੀ ਨਿਗਾਹ ਦੇ ਵਿੱਚ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹੂੰ।
ਤੇ ਇਹ ਚੀਜ਼ ਜੀ,
ਇਹ O B D scanner ਹੈ।
ਇਹ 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 ਕਾਹਦੇ ਲਈ ਹੁੰਦਾ?
ਇਹ ਆਪਣੇ ਅਲਟੋ ਕਾਰ ਤੋਂ ਲੈ ਕੇ ਮਰਸੀਡੀਜ਼ ਕਾਰ ਤੱਕ ਸਕੈਨਰ ਆਉਂਦਾ ਹੈ, ਇਹ ਉਹਦੇ ਵਿੱਚ ਲੱਗ ਜਾਂਦਾ ਸਕੈਨਰ ਦੇ।
ਅੱਛਾ ਜੀ,
ਇਸ ਤੋਂ ਬਾਅਦ ਗੱਡੀ ਜਿੱਥੇ ਮਰਜ਼ੀ ਜਾਂਦੀ ਹੋਵੇ ਤੁਹਾਡੀ, ਇਹ ਸਕੈਨ ਕਰ ਸਕਦੇ ਹੋ।
ਅੱਛਾ ਜੀ, ਹਾਂਜੀ ਹਾਂਜੀ, ਅੱਛਾ ਜੀ,
ਐਦੀ ਤੁਸੀਂ ਟਰੈਕ ਕਰ ਸਕਦੇ ਹੋ ਜਿੱਦਾਂ ਇਹ ਬਾਕੀ ਗੱਡੀਆਂ ਟਰੈਕ ਹੋ ਰਹੀਆਂ।
ਅੱਛਾ, ਇਹ ਇਹਦਾ ਇਹਦੇ ਨਾਲ ਦੀ ਹੈ ਸਿਸਟਮ ਇਹ ਇਹਦੇ ਵਾਂਗੂ।
ਹਾਂ ਨਾਲ, ਬਟ ਇਹਦੇ ਵਿੱਚ ਇਹ ਪਲੱਗ ਐਂਡ ਪਲੇ, ਤੁਸੀਂ ਮਲਟੀਪਲ, ਤੁਹਾਡੇ ਘਰ ਦੇ ਵਿੱਚ ਤਿੰਨ ਚਾਰ ਵਹੀਕਲਸ ਨੇ, ਠੀਕ ਹੈ, ਤੁਸੀਂ ਇੱਕ ਗੱਡੀ ਚੋਂ ਕੱਢੋ, ਜਿਹੜੀ ਗੱਡੀ ਬਾਹਰ ਜਾ ਰਹੀ ਹੈ ਉਹਦੇ ਵਿੱਚ ਲਗਾ ਦਿਓ।
ਓਕੇ ਜੀ, ਉਹਦੇ ਵਿੱਚ ਲਾ ਦਿਓ। ਓਕੇ ਓਕੇ ਓਕੇ, ਇਹ ਪਰਮਾਨੈਂਟਲੀ ਫਿੱਟ ਹੁੰਦਾ।
ਇਹ ਪਰਮਾਨੈਂਟ ਹੈ ਕੋਸਟ
ਓਕੇ ਸਰ, ਤੇ ਹੁਣ ਸਰ ਇਹਦੀ ਕੋਸਟਿੰਗ ਵੀ ਦੱਸ ਦਿਓ ਇੱਕ ਤਾਂ।
ਸਰ। ਠੀਕ ਹੈ ਜੀ। ਇਹ ਮਾਡਲ ਹੈ ਸਰ, ਸਾਡੇ ਸਟਾਰਟਿੰਗ ਰੇਂਜ ਹੈ, ਇਹ ਬਾਈਕ ਲਈ ਹੈ ਤੁਹਾਡੇ ਪੈਂਤੀ ਸੌ ਤੋਂ। ਇਹ ਮਾਡਲ ਤਿੰਨ ਹਜ਼ਾਰ ਹੈ।
ਤਿੰਨ ਹਜ਼ਾਰ ਰੁਪਏ ਦਾ ਸਰ। ਦੋਸਤੋ, ਤਿੰਨ ਹਜ਼ਾਰ ਰੁਪਏ ਦਾ ਕੁਝ ਵੀ ਨਹੀਂ ਆਉਂਦਾ, ਪਰ ਸੇਫਟੀ ਬਹੁਤ ਵੱਡੀ।
ਇਹ ਡਿਸਕਾਊਂਟਡ ਪ੍ਰਾਈਸ ਨੇ ਸਾਡੇ ਅੱਜ, ਡਿਸਕਾਊਂਟ ਐਗਜ਼ੀਬਿਸ਼ਨ ਦੇ।
ਅੱਜ ਡਿਸਕਾਊਂਟਡ। ਦੋਸਤੋ, ਇਹ ਮੈਕ ਆਟੋ ਐਕਸਪੋ ਜਿਹੜਾ ਲੱਗਿਆ ਹੋਇਆਗਾ ਹਨਾ ਲੁਧਿਆਣੇ ਦੇ ਵਿੱਚ, ਉੱਥੋਂ ਦੇ ਡਿਸਕਾਊਂਟਡ ਪ੍ਰਾਈਸ ਨੇ ਸਪੈਸ਼ਲ। ਜੇ ਤੁਸੀਂ ਇੱਥੇ ਆ ਕੇ ਛੱਬੀ ਤੱਕ, ਕੱਲ ਤੱਕ ਇਹ ਹੈਗਾਗਾ, ਤੁਸੀਂ ਇਹ ਡਿਵਾਇਸ ਇੱਥੋਂ ਖਰੀਦ ਸਕਦੇ ਹੋ।
ਹਾਂਜੀ। ਹੂੰ
ਜੇ ਨਹੀਂ ਤਾਂ ਇਹਨਾਂ ਨਾਲ ਮੋਬਾਈਲ ਨੰਬਰ ਅਸੀਂ ਦੇਵਾਂਗੇ ਪੂਰੀ ਟਰੈਕਟਰਸ ਵਾਲਿਆਂ ਦਾ, ਉੱਥੋਂ ਤੁਸੀਂ ਕੰਟੈਕਟ ਕਰ ਸਕਦੇ ਹੋ।
ਹੂੰ ਹਾਂਜੀ ਹਾਂਜੀ
ਤੇ ਇਸ ਡਿਵਾਇਸ ਦਾ ਜੀ, ਇਹ ਇਹ ਤਾਂ ਦੱਸੋ, ਇਹ ਬੱਚਿਆਂ ਜਿਵੇਂ ਬੱਚੇ ਬੱਚੇ ਲਈ ਅਗਲੇ ਨੇ ਲੈਣਾ ਨਾ ਆਪਣੇ ਨੂੰ।
ਹਾਂਜੀ। ਇਹ ਚਾਰਜੇਬਲ ਹੈ, ਇਥੋਂ ਚਾਰਜ ਹੋ ਜਾਂਦਾ ਹੈ।
ਅੱਛਾ ਜੀ, ਕਿੰਨੀ ਬੈਕਅਪ ਆ ਬੈਟਰੀ ਦਾ ਜੀ?
ਇਹ ਪੂਰਾ ਇੱਕ ਦਿਨ ਤੋਂ ਛੱਤੀ ਘੰਟੇ ਤੱਕ ਹੋ ਜਾਏਗਾ, ਪੱਚੀ ਤੋਂ ਤੀਹ, ਛੱਤੀ ਘੰਟੇ ਤੱਕ ਇਹ ਚੱਲੇਗਾ, ਉਸ ਤੋਂ ਬਾਅਦ ਇਹਨੂੰ ਚਾਰਜ ਕਰਨਾ ਪਏਗਾ।
ਅੱਛਾ ਜੀ, ਓਕੇ ਜੀ, ਚਾਰਜ ਕਰ ਲਓ ਜੀ।
ਹਾਂਜੀ।
ਇਹ ਕੀ ਪ੍ਰਾਈਸ ਹੈ ਜੀ?
ਇਹ ਪ੍ਰਾਈਸ ਸਰ, ਇਹ ਪੰਜ ਹਜ਼ਾਰ ਦਾ ਮਾਡਲ ਹੈ।
ਪੰਜ ਹਜ਼ਾਰ ਦਾ ਜੀ।
ਹਾਂਜੀ।
ਠੀਕ ਹੈ ਸਰ। ਤੇ ਇੱਕ ਸਰ ਆਪਣਾ ਨੰਬਰ ਤੇ ਲੋਕੇਸ਼ਨ ਜੇ ਸੰਪਰਕ ਕਰਨਾ ਚਾਹਵੇ ਕੋਈ।
ਹਾਂਜੀ ਸਰ, ਵੀਰ ਪੈਲੇਸ, ਚੰਡੀਗੜ੍ਹ ਰੋਡ, ਨੀਅਰ ਬੈਂਕ ਆਫ ਬੜੌਦਾ ਸਾਡਾ ਆਫਿਸ ਹੈਗਾ।
ਅੱਛਾ ਜੀ।
ਤੁਸੀਂ ਉੱਥੇ ਆ ਕੇ ਸਾਨੂੰ ਵਿਜ਼ਿਟ ਕਰ ਸਕਦੇ ਹੋ।
ਤੇ ਜਿਵੇਂ ਕਿਸੇ ਨੇ ਦੂਰ ਬੈਠਾ ਕੋਈ ਹੈ ਨਾ, ਜਿਵੇਂ ਅਸੀਂ ਮਾਨਸਾ ਤੋਂ ਆ, ਕੋਈ ਬਠਿੰਡੇ ਤੋਂ ਆ, ਉੱਥੇ ਵੀ ਆਪਣੀਆਂ ਬ੍ਰਾਂਚਾਂ ਹੈਗੀਆਂ ਨੇ?
ਹਾਂਜੀ ਹਾਂਜੀ ਹਾਂਜੀ, ਉਹ ਸਾਨੂੰ ਕਾਲ ਕਰਕੇ ਅਸੀਂ ਡਿਵਾਇਸ ਕੋਰੀਅਰ ਕਰ ਦਾਂਗੇ।
ਅੱਛਾ ਜੀ, ਓਕੇ ਜੀ, ਕਾਲ ਕਰ ਸਕਦੇ।
ਹਾਂਜੀ, ਉਹ ਤੇ ਇੰਸਟਾਲੇਸ਼ਨ।
ਨੰਬਰ ਬੋਲ ਦਿਓ ਜੀ, ਹੈਗਾ ਕੰਪਨੀ ਦਾ ਆਪਣੀ ਦਾ?
ਹਾਂਜੀ, ਸਤਾਨਵੇਂ ਅੱਠ ਸੌ ਤੇਰਾਂ ਚੌਦਾਂ ਸੱਤ ਤਿਰਾਨਵੇਂ।
ਅੱਛਾ ਜੀ, ਦੁਬਾਰਾ ਬੋਲ ਦਿਓ ਜੀ।
ਸਾਡਾ ਇੱਕ ਕਾਰਡ ਹੈ, ਆਹ ਕਾਰਡ ਵੀ ਤੁਸੀਂ ਪਾ ਸਕਦੇ ਹੋ।
ਕਾਰਡ ਵੀ ਅਸੀਂ ਨਾਲ ਪਾ ਦਿਆਂਗੇ।
ਕਾਰਡ 'ਤੇ ਸਾਡੇ ਚਾਰੋਂ ਨੰਬਰ ਨੇ।
ਓਕੇ ਓਕੇ, ਨੰਬਰ ਅਸੀਂ ਨਾਲ ਪਾ ਦਿਆਂਗੇ।
ਮੋਹਿਤ ਪੁਰੀ ਤੇ ਸੁਮਿਤ ਪੁਰੀ ਜੀ ਸਾਡੇ ਓਨਰ ਨੇ, ਉਹਨਾਂ ਦੋਨਾਂ ਦੇ ਨੰਬਰ ਇਸ ਕਾਰਡ ਤੇ ਨੇ, ਤੁਸੀਂ ਪਾ ਦੇਣਾ।
ਅੱਛਾ ਜੀ, ਓਕੇ ਓਕੇ ਜੀ, ਠੀਕ ਹੈ ਦੋਸਤੋ, ਇਹ ਅਸੀਂ ਨੰਬਰ ਨਾਲ ਨਾਲ ਪਾਵਾਂਗੇ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।